ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਈ ਵੀਰਾਂ ਦੀ ਡਿਮਾਂਡ ਤੇ ਸੈਮੀ ਪਟਿਆਲੇ ਪੇਚਾਂ ਵਾਲੀ ਪੱਗ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜੋ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਅੱਧੇ ਸੈਂਟਰ 'ਚ ਲਿਆ ਕੇ ਅੱਧੀ ਅੱਖ ਅੱਧੀ ਗਲ ਢੱਕ ਕੇ ਚੰਗੀ ਤਰ੍ਹਾਂ ਲੜ ਨੂੰ ਮੋਟਾ ਕਰਕੇ ਲਗਾ ਦੇਣਾ ਹੈ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਜੋ ਆਪਾਂ ਖੁੱਲ੍ਹਦੇ ਪਾਸੇ ਅੱਖ ਦੇ ਵੱਲ ਰੱਖਣੇ ਹਨ। ਜੋ ਆਪਾਂ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਤੇ ਦੋਨੇ ਸਿਰਿਆਂ ਨੂੰ ਸੈੱਟ ਕਰਕੇ ਤੇ ਉੱਤੋਂ ਚੰਗੀ ਤਰ੍ਹਾਂ ਹੱਥ ਫੇਰ ਕੇ ਲੜ ਨੂੰ ਮੋਟਾ ਕਰ ਲੈਣਾ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਲੜ ਨੂੰ ਇੱਕ ਵਾਰ ਮੋੜ ਕੇ ਇੱਕ ਵਾਰ ਉੱਤੋਂ ਮੋੜਨਾ, ਜੋ ਆਪਣੀ ਪੱਗ ਦੀ ਸ਼ੇਪ ਬਣ ਜਾਂਦੀ ਹੈ। ਤੇ ਜੇ ਤੁਹਾਡਾ ਲੜ ਪਤਲਾ ਹੁੰਦਾ ਤਾਂ ਤੁਸੀਂ ਦੂਜੀ ਵਾਰ ਮੋੜ ਕੇ ਉਸਨੂੰ ਮੋਟਾ ਕਰਕੇ ਲਗਾ ਸਕਦੇ ਹੋ। ਜਾਂ ਫਿਰ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਲਗਾਉਣਾ ਹੈ, ਜਾਂ ਆਪਣੀ ਸ਼ੇਪ ਵਧੀਆ ਬਣਦੀ ਹੈ। ਤਾਂ ਲੜ 'ਚ ਚੰਗੀ ਤਰ੍ਹਾਂ ਟੇਢਾ ਕਰਕੇ ਬਾਜ ਫੇਰ ਲੈਣਾ ਹੈ। ਇਸ ਨਾਲ ਆਪਣੀ ਪੱਗ ਦੀ ਸਫਾਈ ਆ ਜਾਂਦੀ ਹੈ ਅਤੇ ਲੜ ਵਧੀਆ ਦਿਖਣ ਲੱਗ ਜਾਂਦੇ ਹਨ। ਅਤੇ ਆਪਾਂ ਅਗਲਾ ਲੜ ਲਗਾਉਣਾ, ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਹੱਥ ਫੇਰ ਕੇ ਲੜ ਨੂੰ ਮੋਟਾ ਕਰਕੇ ਲੜ ਨੂੰ ਇੱਕ ਵਾਰ ਮੋੜ ਲੈਣਾ ਅਤੇ ਲੜ ਨੂੰ ਸੈੱਟ ਕਰ ਲੈਣਾ ਹੈ। ਸੈੱਟ ਕਰਕੇ ਉੱਤੋਂ ਮੋੜਨਾ, ਉੱਤੋਂ ਸ਼ੇਪ ਬਣਦੀ ਹੈ। ਅਤੇ ਲੜ ਨੂੰ ਦੋ ਵਾਰ ਮੋੜਨਾ ਕਿ ਆਪਣਾ ਲੜ ਮੋਟਾ ਹੋ ਜਾਂਦਾ ਅਤੇ ਲੜ ਸੈੱਟ ਹੋ ਜਾਂਦਾ। ਜੋ ਆਪਾਂ ਲੜ ਖੋਲ੍ਹਵਾਂ ਲਾਉਣਾ ਹੈ, ਖੁੱਲ੍ਹੇ ਲੜ ਨਾਲ ਕੀ ਹੁੰਦਾ, ਆਪਣੀ ਪੱਗ ਦੀ ਸ਼ੇਪ ਵਧੀਆ ਆ ਜਾਂਦੀ ਹੈ ਅਤੇ ਪੱਗ ਵੀ ਵਧੀਆ ਲੱਗਦੀ ਹੈ। ਤਾਂ ਆਪਾਂ ਤੀਜੇ ਲੜ 'ਚ ਬਾਜ ਫੇਰਨਾ, ਬਾਜ ਟੇਢਾ ਕਰਕੇ ਚੰਗੀ ਤਰ੍ਹਾਂ ਪਿੱਛੇ ਤੱਕ ਫੇਰਨਾ। ਜਿੱਥੇ ਆਪਣੇ ਕੋਈ ਵੀ ਲੜ 'ਚ ਡੁੰਗ ਪੈਂਦਾ ਤਾਂ ਤੁਸੀਂ ਬਾਜ ਸਿੱਧਾ ਕਰਕੇ ਫੇਰ ਸਕਦੇ, ਉਸ ਨਾਲ ਆਪਣਾ ਲੜ ਪਲੇਨ ਹੋ ਜਾਂਦਾ ਅਤੇ ਲੜ 'ਚੋਂ ਡੁੰਗ ਨਿਕਲ ਜਾਂਦਾ ਹੈ। ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਅਗਲਾ ਲੜ ਜੋ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਉੱਤੋਂ ਮੋਟਾ ਕਰਕੇ ਹੱਥ ਫੇਰ ਲੈਣਾ
ਮੈਂ ਇਹ ਕਰਦਾ ਨਾ ਵੀ ਜਿਹੜਾ ਗੱਲ ਖਾਂਦਾ ਨਾ ਉਹਨੂੰ ਛੱਡ ਦੇ, ਉਹਨੂੰ ਛੱਡ ਦੇ ਤੇ ਉਹਦੀ ਉਮਰ ਤੇ ਹੁੰਦਾ ਨਾ।
ਤੇ ਆਪਾਂ ਲੜ ਨੂੰ ਇੱਕ ਵਾਰ ਮੋੜ ਲੈਣਾ ਹੈ ਉੱਤੋਂ ਦੱਬ ਕੇ ਤੇ ਥੱਲੋਂ ਦੋ ਵਾਰ ਦੱਬ ਕੇ ਆਪਣਾ ਲੜ ਮੋਟਾ ਹੋ ਜਾਂਦਾ ਹੈ। ਤੇ ਲੜ ਨੂੰ ਐਂਡ ਤੱਕ ਸਫਾਈ ਕਰ ਲੈਣੀ ਹੈ ਤੇ ਲੜ ਨੂੰ ਖੋਲ੍ਹ ਕੇ ਲਾਉਣਾ ਹੈ।
ਕੁੜੀ ਹੈ ਨਹੀਂ ਪਤਾ ਸਾਡੀ ਬਣਾਈ ਸੀ ਹੁਣ ਕੀ ਉੱਥੇ ਲੱਗਣਗੇ।
ਜੇ ਆਪਾਂ ਲੜ ਦੀ ਐਂਡ ਤੱਕ ਚੰਗੀ ਤਰ੍ਹਾਂ ਬਾਜ ਫੇਰ ਕੇ ਸਫਾਈ ਕਰਨੀ ਹੈ।
ਅੱਗੇ ਸਿੱਟੀ ਹੋ ਗਈ, ਥੋੜਾ ਜਿਹਾ ਨੰਗਾ ਰੱਖ ਲਿਆ, ਉਹਦੇ ਉੱਤੇ ਕੋਈ ਜ਼ਿਆਦਾ ਸਿੱਟਿਆ ਤਾਂ ਕਰਾਂਗੇ ਥੋੜਾ ਜਿਹਾ ਕੱਟ ਕੇ ਉੱਥੇ।
ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਨਾ ਤੇ ਲੜ ਨੂੰ ਸ਼ੇਪ ਕੋਲੋਂ ਸੈੱਟ ਕਰ ਲੈਣਾ। ਐਂਡ ਤੱਕ ਲੜ ਦੀ ਸਫਾਈ ਕਰ ਲੈਣੀ, ਸਾਰੇ ਲੜਾਂ 'ਚੋਂ ਸਫਾਈ ਕਰ ਲੈਣੀ ਹੈ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਲੜ 'ਚੋਂ ਡੁੰਗ ਪੈਂਦਾ ਤਾਂ ਉਸਨੂੰ ਸਹੀ ਕਰਨ ਲਈ ਸਿੱਧਾ ਬਾਜ ਫੇਰ ਲੈਣਾ ਅਤੇ ਉਸ ਨਾਲ ਲੜ 'ਚੋਂ ਲੜ ਪਲੇਨ ਅਤੇ ਲੜ 'ਚੋਂ ਡੁੰਗ ਨਿਕਲ ਜਾਂਦਾ। ਜੋ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਮੋਟਾ ਕਰ ਲੈਣਾ ਅਤੇ ਨਾਲ ਦੀ ਨਾਲ ਉੱਤਲੇ ਲੜਾਂ ਨੂੰ ਸੈੱਟ ਕਰ ਲੈਣਾ ਅਤੇ ਫਿਰ ਇੱਕ ਵਾਰ ਲੜ ਨੂੰ ਮੋੜ ਕੇ ਉੱਤੋਂ ਦੱਬਣਾ, ਉੱਤੋਂ ਜਿਹੜੀ ਸ਼ੇਪ ਬਣ ਜਾਂਦੀ ਹੈ। ਫਿਰ ਦੂਜੀ ਵਾਰ ਜਦੋਂ ਜੇ ਆਪਣਾ ਲੜ ਪਤਲਾ ਰਹਿੰਦਾ ਤਾਂ ਦੁਬਾਰਾ ਵੀ ਮੋੜ ਸਕਦੇ, ਜਿਹਦੇ ਨਾਲ ਆਪਣਾ ਥੱਲੋਂ ਲੜ ਮੋਟਾ ਹੋ ਜਾਂਦਾ, ਸਫਾਈ ਕਰਨ ਵਧੀਆ ਲੱਗਦਾ ਹੈ। ਚੰਗੀ ਤਰ੍ਹਾਂ ਲੜ ਨੂੰ ਐਂਡ ਤੱਕ ਸੈੱਟ ਕਰ ਲੈਣਾ ਹੈ। ਕਿਸੇ ਵੀ ਤਰੀਕੇ ਦੀ ਜਾਂ ਕਿਸੇ ਪ੍ਰਕਾਰ ਦੀ pagg ਸਿੱਖਣੀ ਹੈ, ਸਾਡੇ YouTube channel ਤੋਂ ਦੇਖ ਕੇ ਸਿੱਖ ਸਕਦੇ ਹੋ। ਅਤੇ ਜਿਹੜੇ ਵੀਰਾਂ ਨੂੰ pagg ਬੰਨ੍ਹਣ 'ਚ ਦਿੱਕਤ ਆਉਂਦੀ ਹੈ, ਉਹਨਾਂ ਵੀਰਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਉਣਾ।
ਪਤਾ ਨਹੀਂ
ਅਤੇ ਆਪਾਂ ਅਗਲੇ ਵਾਲਾ ਬੈਕ ਤੋਂ ਮਿਹਨਤ ਕਰਕੇ ਅਤੇ ਲੜ ਨੂੰ ਸੈੱਟ ਕਰ ਲੈਣਾ ਹੈ। ਲੜ ਨੂੰ ਉੱਤੋਂ ਚੰਗੀ ਤਰ੍ਹਾਂ ਸੈੱਟ ਕਰਕੇ ਬੈਕ ਤੱਕ ਐਂਡ ਤੱਕ ਸੈੱਟ ਕਰ ਲੈਣਾ ਹੈ।
ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਲਾਉਣਾ ਹੈ, ਜੋ ਆਪਣਾ ਲੜ 'ਤੇ ਡੁੰਗ ਨਹੀਂ ਪੈਂਦਾ।
ਬਹੁਤ ਸਾਰੇ
ਅਤੇ ਆਪਾਂ ਲੜ ਨੂੰ ਮੋੜ ਲੈਣਾ ਹੈ ਅਤੇ ਆਪਾਂ ਲੜ ਨੂੰ ਦੂਜੀ ਵਾਰ ਵੀ ਮੋੜ ਲੈਣਾ ਅਤੇ ਉੱਤੋਂ ਮੋੜ ਲੈਣਾ। ਇਹ ਆਖਰੀ ਲੜ ਪੰਜਵਾਂ ਛੇਵਾਂ ਹੁੰਦਾ ਅਤੇ ਆਪਣੀ ਸ਼ੇਪ ਦਾ ਖਾਸ ਕਰਨ ਇਹੀ ਲੜ ਹੁੰਦਾ ਹੈ। ਜਿਹੜਾ ਕਲਗੀ ਲੜ ਤੋਂ ਪਹਿਲਾਂ ਲੜ ਆਉਂਦਾ ਉਹੀ
ਦੇਖਿਆ ਪਹਿਲਾਂ ਮੇਰਾ ਕਿੰਨਾ ਉਹ ਮਾਰਦੇ ਪਿਆ
ਸ਼ੇਪ ਦਾ ਲੜ ਹੁੰਦਾ ਹੈ। ਅਤੇ
ਜਦੋਂ ਮੇਰਾ ਸਾਰਾ ਸੀ ਜਾਂਦਾ ਫਿਰ ਠੀਕ ਹੈ
ਚੰਗੀ ਤਰ੍ਹਾਂ ਸ਼ੇਪ ਸੈੱਟ ਕਰਕੇ
ਅੱਜ ਇਹ ਸੈੱਟ ਹੁੰਦਾ ਇੱਥੇ ਨਹੀਂ ਕਰਨ
ਹਰੇ ਤਲੇ ਅਤੇ ਥੱਲੇ ਲੜਾਂ ਤੱਕ ਸਫਾਈ ਕਰਨੀ ਹੈ ਅਤੇ
ਨਾ
ਸ਼ੇਪ ਨੂੰ ਵੀ ਸੈੱਟ ਕਰ ਲੈਣਾ ਹੈ।
ਹਾਂ ਲਾਉਂਗਾ।
ਜਦ ਆਪਾਂ ਕਲਗੀ ਲੜ ਤੱਕ ਪਹੁੰਚ ਜਾਂਦੇ ਹਾਂ, ਕਲਗੀ ਲੜ ਰਹਿ ਜਾਂਦਾ ਤਾਂ ਸਾਰੀ pagg ਦੀ ਕੰਪਲੀਟਿੰਗ ਕਰਨੀ ਹੁੰਦੀ ਹੈ, ਸਫਾਈ ਕਰਨੀ,
ਨਹੀਂ ਥੋੜਾ ਉੱਪਰ ਹੀ।
ਸਫਾਈ ਐਂਡ ਤੱਕ ਕਰਨੀ ਅਤੇ ਉੱਤੋਂ ਸਫਾਈ ਕਰਕੇ ਸਿਰ ਢੱਕ ਕੇ ਚੰਗੀ ਤਰ੍ਹਾਂ pagg ਨੂੰ ਵਧੀਆ ਸ਼ੇਪ 'ਚ ਲਿਆ ਕੇ
ਅੱਜ ਹੀ।
ਫਿਰ ਕਲਗੀ ਲੜ ਲਗਾਉਣਾ ਤਾਂ ਆਪਣੀ ਜੋ pagg ਸੋਹਣੀ ਲੱਗਦੀ ਹੈ। ਤਾਂ ਆਪਾਂ ਜਿਹੜਾ ਸਿਰ ਢੱਕਣਾ ਹੈ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਖੋਲ੍ਹ ਲੈਣਾ। ਜੇ ਤੁਹਾਡਾ ਲੜ ਪਹਿਲਾਂ ਮੂਹਰੇ ਨੂੰ ਲੱਗ ਜਾਂਦਾ ਤਾਂ ਜਿਹੜਾ ਆਪਾਂ ਜਿਹੜੇ ਲੜ ਨਾਲ ਸਿਰ ਢੱਕਦੇ ਹਾਂ ਉਹਨੂੰ ਥੋੜ੍ਹਾ ਖਿੱਚ ਸਕਦੇ ਹਾਂ, ਜੋ ਲੜ ਆਪਣਾ ਪੂਰੀ ਸ਼ੇਪ ਦੇ ਵਿਚਕਾਰ ਆ ਜਾਂਦਾ ਅਤੇ ਲੜ ਵਧੀਆ ਲੱਗਦਾ। ਅਤੇ ਮੂਹਰੋਂ ਸਿਰ ਢੱਕ ਕੇ ਪੇਚਾਂ ਵਾਲੀ ਸਾਈਡ ਤੋਂ ਪਹਿਲਾਂ ਸ਼ੇਪ ਵਾਲੀ ਸਾਈਡ ਤੋਂ ਸਿਰ ਢੱਕਣਾ, ਜੋ ਆਪਣਾ ਸਿਰ ਫਿਰ ਨੰਗਾ ਰਹਿ ਜਾਂਦਾ, ਇੱਧਰੋਂ ਲੜ ਦੇ ਥੱਲੇ ਆ ਜਾਂਦਾ ਹੈ। ਅਤੇ ਫਿਰ ਆਪਾਂ ਪਿਛਲਾ ਲੜ ਖਿੱਚ ਕੇ ਇਹ ਪੇਚਾਂ ਵਾਲੀ ਸਾਈਡ ਤੋਂ ਵੀ ਲੜ ਢੱਕਣਾ ਹੈ, ਸਿਰ ਢੱਕਣਾ ਹੈ। ਅਤੇ ਆਪਣੇ ਸਿਰ ਢੱਕਦੇ ਸ਼ੇਪ ਹਿੱਲ ਜਾਂਦੀ ਹੈ ਤਾਂ ਸ਼ੇਪ ਨੂੰ ਵੀ ਸੈੱਟ ਕਰ ਲੈਣਾ ਹੈ।
ਚੰਗੀ ਤਰ੍ਹਾਂ ਸ਼ੇਪ ਨੂੰ ਸੈੱਟ ਕਰ ਲੈਣਾ ਹੈ। ਸ਼ੇਪ ਨੂੰ ਸੈੱਟ ਕਰਕੇ ਆਪ ਪਿਛਲਾ ਲੜ ਲਗਾ ਦੇਣਾ ਅਤੇ ਜੋ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਕਰਨਾ ਨਾ ਭੁੱਲਣਾ।
ਬੜਾ ਔਖਾ
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜੇ ਆਪਾਂ ਲੜ 'ਚ ਕਿਸੇ ਵੀ ਡੰਗ ਪੈਂਦਾ ਉਹਨੂੰ ਪਲੇਨ ਕਰਨ ਲਈ ਬਾਜ ਨੂੰ ਸਿੱਧਾ ਕਰਕੇ ਫੇਰ ਲੈਣਾ। ਜੋ ਆਪਣਾ ਲੜ ਪਲੇਨ ਹੋ ਜਾਂਦਾ ਅਤੇ ਸਾਫ਼ ਹੋ ਜਾਂਦਾ, ਵਧੀਆ ਵੀ ਲੱਗਦਾ। ਅਤੇ ਜੇ ਸ਼ੇਪ ਨਹੀਂ ਖੜ੍ਹਦੀ ਤਾਂ ਸ਼ੇਪ 'ਤੇ ਬਾਜ ਫੇਰ ਲੈਣਾ, ਜੋ ਆਪਣੀ ਸ਼ੇਪ ਮੂਹਰੇ ਨੂੰ ਆ ਜਾਵੇਗੀ।
ਮੇਰੇ ਹਿਸਾਬ ਨਾਲ ਮੇਰੇ
ਜੋ ਆਪਾਂ ਪੱਗ ਕਲਗੀ ਲੜ ਪੱਗ ਪੈਨ ਲਗਾਉਣਾ ਹੈ, ਉਹ ਨੱਕ ਦੀ ਸੇਧ 'ਚ ਪੱਗ ਪੈਨ ਲਗਾ ਦੇਣਾ। ਜੇ ਆਪਾਂ ਕਲਗੀਆਂ ਨਾਲ ਪਿੱਛੋਂ ਦੱਬ ਕੇ, ਬੈਕ ਤੋਂ ਦੱਬ ਕੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੋਨਾਂ ਪਾਸਿਆਂ ਨੂੰ ਮੋੜ ਅੱਧਾ ਅੱਧਾ ਫੋਲਡ ਕਰਕੇ ਪਹਿਲਾਂ ਹੇਠ ਥੱਲੜਾ ਪਾਸਾ ਮੋੜਨਾ, ਫਿਰ ਉੱਤਲਾ ਪਾਸਾ ਮੋੜ ਕੇ ਉਹਨਾਂ ਚੰਗਾਂ ਨੂੰ ਚੰਗੀ ਤਰ੍ਹਾਂ ਹਾਫ ਕਰ ਲੈਣਾ। ਅਤੇ ਆਪਾਂ ਸਾਰਾ ਲੜ ਸਾਫ਼ ਕਰਕੇ ਲੜ ਨੂੰ ਪੱਗ ਪੈਨ ਦੇ ਸੱਜੇ ਸੱਜੇ ਪਾਸੇ ਵੱਲ ਮੋੜ ਦੇਣਾ। ਉਹ ਪੱਗ ਨੂੰ ਲੜ ਦੇ ਉੱਤੇ ਕਰ ਦੇਣਾ ਅਤੇ ਆਪਾਂ ਲੜ ਸਹੀ ਕਰਕੇ ਲਗਾ ਦੇਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਵੀਰਾਂ ਦਾ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰਨਾ। ਅਤੇ ਆਪਾਂ ਜੇ ਤੁਹਾਡਾ ਲੜ ਛੋਟਾ ਰਹਿ ਜਾਂਦਾ ਤਾਂ ਉਸ ਉੱਤੇ ਪੱਗ ਵੈਲਮ ਵੀ ਲਗਾ ਸਕਦੇ ਹੋ। ਤਾਂ ਲੜ ਲਗਾ ਕੇ ਚੰਗੀ ਤਰ੍ਹਾਂ ਸ਼ੇਪ ਸੈੱਟ ਕਰ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ।